ਤੇਰਾ ਬਹਿ ਜੇ ਬੇੜਾ ਤੇਰਾ, ਮਰ ਜੇ ਤੂੰ। ਤੈਨੂੰ ਸ਼ਰਮ ਨਹੀਂ ਹੈਗੀ? ਆ ਕੀ ਆ?
ਓਏ ਮੇਰਾ ਨਹੀਂ ਹੈਗਾ, ਮੈਂ ਤਾਂ ਆਪਦੇ ਮੈਂ ਤਾਂ ਪੈਸੇ ਚੱਕਦਾ ਸੀ।
ਨਹੀਂ ਪਤਾ ਨਹੀਂ ਕੌਣ ਆ ਇਹ, ਪਕੌੜੇ, ਰੈੱਡ ਬੁੱਲ, ਲੈਕਸ, ਨਹੀਂ ਅਜੀਬ ਜਿਹਾ ਟੂਣਾ ਕਰਕੇ ਜਾਂਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰੇ ਘਰ ਦਾ ਬੇੜਾ ਗਰਕ ਕਰਤਾ ਇਹਨੇ ਤਾਂ। ਮੈਂ ਤਾਂ ਤੇਰੀ ਵੀਡੀਓ ਵਾਇਰਲ ਕਰੂੰ ਇਹ।
ਫਿਰ ਕੀ ਹੋ? ਓਏ ਅਗਲਾ ਟੂਣਾ ਤੇ ਮੇਰਾ ਪਰਾਂ ਕੰਮ ਨਿਬੜਿਆ।
ਨਾ ਤੂੰ ਟੂਣੇ ਕਰਦਾ ਕਾਤੋਂ ਐ? ਤੈਨੂੰ ਆਹੀ ਘਰ ਮਿਲਿਆ ਟੂਣੇ ਕਰਨ ਨੂੰ?
ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਸੀ ਹੋ ਗਿਆ ਹੁਣ ਤਾਂ।
ਐ ਕਿਵੇਂ ਹੋ ਗਿਆ?
ਇਹਨੂੰ ਚੱਕ ਕੇ ਉਧਰ ਛੱਡ ਦੀ ਤੂੰ, ਮੈਂ ਚੱਲਿਆ।
ਮੈਂ ਕਿਉਂ ਸਿੱਟਾਂ ਚੱਕ ਇਹਨੂੰ?
ਐਵੇਂ ਕਰਕੇ ਤੇਰੇ ਮੰਦੇ ਮੰਜੇ ਮੂੰਹ ਤੇ ਵੱਜਣਗੇ ਐਵੇਂ।
ਜਿਹੜਾ ਤੂੰ ਬੰਤ ਤੇ ਇਲਜ਼ਾਮ
ਹਾਂ,
ਨੀ ਤੁਹਾਡੇ ਵੱਜਣਗੇ ਮੰਜੇ ਤਾਂ ਮੁੱਦੇ।
ਤੇਰੇ ਵੱਜਣਗੇ ਕਲੈਣੀਏ।
ਬੰਤ ਤੇ ਇਲਜ਼ਾਮ ਲਾਉਣੀ ਐ, ਅਸੀਂ ਕੈਮਰੇ ਤਾਂ ਲਵਾਏ ਨੇ, ਤੂੰ ਤੇਰੇ ਖਸਮ ਨੂੰ ਉਡੀਕਦੇ ਆ, ਤੇਰੇ ਖਸਮ ਆਉਂਦਾ ਉਹੀ ਤੈਨੂੰ
ਹਾਂ, ਲੰਡਰ
ਨੀ ਤੈਨੂੰ ਅੰਤ ਨਹੀਂ
ਧੋ ਕੇ ਜਾਂਦਾ।
ਨਹੀਂ ਆਉਂਦਾ, ਇਹਦੇ ਚਾਰ ਚਾਰ ਆਉਂਦੇ।
ਆਉਂਦਾ।
ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ।
ਆ ਕੀ ਸੁਣਿਆ? ਕਿਹੜੇ ਕੰਜਰ ਨੇ ਕਿਹਾ ਵੀਰੂ ਟੂਣੇ ਕਰ? ਤੇਰੇ ਟੂਣਿਆਂ ਨੇ ਭੱਠਾ ਬਿਠਾ ਕੇ ਰੱਖਤਾ ਮੇਰਾ।
ਕੀ ਹੋ ਗਿਆ?
ਮੇਰੇ ਘਰ ਵਾਲਾ ਕਢਾਤਾ। ਪਤਾ ਨਹੀਂ ਕਿਹੜਾ ਕੰਜਰ ਆ, ਰੋਜ਼ ਟੂਣੇ ਕਰ ਜਾਂਦਾ। ਦੱਸ, ਮੇਰਾ ਤਾਂ ਸਾਰਾ ਘਰ ਮੁੱਦਾ ਮਾਰਤਾ। ਜਿੱਦਣ ਮੇਰੇ ਅੜਿੱਕੇ ਚੜ ਗਿਆ, ਛੱਡਦੀ ਨਹੀਂ ਹੈਗੀ। ਬਚਾ ਲਓ, ਪਾੜ ਦੂੰ ਹਰਾਮੀ ਨੂੰ। ਪਤਾ ਨਹੀਂ ਕੋਈ ਕੰਜਰ ਆ ਕਿ ਕੰਜਰੀ ਆ, ਲਹੂ ਪੀ ਕੇ ਰੱਖਿਆ
ਕੀ ਹੋਇਆ ਭੈਣੇ?
ਕੀ ਗੱਲ ਹੋ ਗਈ?
ਆ। ਪਤਾ ਨਹੀਂ ਕਿਹੜਾ ਮਰ ਜਾਂਦਾ, ਰੋਜ਼ ਟੂਣੇ ਕਰ ਜਾਂਦਾ ਉਰੇ।
ਟੂਣਾ
ਮੈਂ ਤਾਂ ਅੱਕੀ ਪਈ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰਾ ਤਾਂ ਸਾਰੇ ਘਰ ਦਾ ਬੇੜਾ ਗਰਕ ਕਰਤਾ, ਮੁੱਦਾ ਮਾਰ ਕੇ ਰੱਖਤਾ। ਮੇਰਾ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ।
ਪਕੌੜਿਆਂ ਦਾ ਟੂਣਾ?
ਹੋਰ ਨਹੀਂ
ਨੀ ਨਾਲ ਨੀ ਨਾਲ ਠੰਡੇ ਵੀ ਪਏ ਆ।
ਨਹੀਂ ਪਤਾ ਨਹੀਂ ਕੌਣ ਆ ਇਹ, ਪਕੌੜੇ, ਰੈੱਡ ਬੁੱਲ, ਲੈਕਸ, ਨਹੀਂ ਅਜੀਬ ਜਿਹਾ ਟੂਣਾ ਕਰਕੇ ਜਾਂਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰੇ ਘਰ ਦਾ ਬੇੜਾ ਗਰਕ ਕਰਤਾ ਇਹਨੇ ਤਾਂ।
ਤੇ ਭੈਣੇ, ਚੱਕ ਕੇ ਤੂੰ ਵਰਤ ਲਿਆ ਕਰ ਸਾਬਣ ਸੁਬਣ ਤਾਂ।
ਕਿਹੋ ਜੀ ਗੱਲ ਕਰਦੀ ਆ, ਪਹਿਲਾਂ ਹੀ ਮੇਰੇ ਘਰ 'ਚ ਤਾਂ ਠਿੱਕਰੇ ਮੁੱਦੇ ਵੱਜ ਗਏ।
ਨਹੀਂ ਇੰਨੀਆਂ ਨਹੀਂ ਇੰਨੀਆਂ ਮਹਿੰਗੀਆਂ ਚੀਜ਼ਾਂ ਦਾ ਟੂਣਾ ਭਲਾ ਕੌਣ ਕਰਦਾ ਹੈ? ਹਾਏ, ਤੇ ਤੂੰ ਵਰਤ ਲਿਆ ਕਰ, ਨਾਲੇ ਇੰਨਾ ਮਹਿੰਗਾ ਸਮਾਨ ਹੈ, ਤੈਨੂੰ ਫ੍ਰੀ ਦਾ ਮਿਲਦਾ ਵਧੀਆ।
ਹੋਰ ਹੋਰ
ਟੂਣੇ ਦਾ ਸਮਾਨ ਹੈ, ਮਰਨਾ ਵਰਤ ਕੇ।
ਨਹੀਂ, ਅੱਜ ਕੱਲ ਤਾਂ ਪਕੌੜੇ ਬੜੇ ਮਹਿੰਗੇ ਹੋਏ ਨੇ।
ਨਹੀਂ ਫਿਰ ਮਹਿੰਗਿਆਂ ਨੂੰ ਕੀ ਕਰਾਂ, ਜੇ ਖਾ ਕੇ ਮਰ ਗਿਆ ਘਰੇ ਕੋਈ ਫੇਰ? ਇੱਕ ਦਿਨ ਕੁੱਤੇ ਨੇ ਖਾ ਲਏ ਸੀ ਪਕੌੜੇ, ਕੁੱਤਾ ਅਗਲੇ ਦਿਨ ਮਰਿਆ ਹੋਇਆ ਚੱਕਿਆ ਇੱਥੇ ਬਾਹਰ ਚੋਂ।
ਭੈਣੇ, ਹੁਣ ਜੇ ਕੋਈ ਬੰਦਿਆਂ ਵਾਲਾ ਖਾਣਾ ਕੁੱਤਾ ਖਾਊਗਾ ਤੇ ਮਰੂਗਾ ਹੀ। ਹੁਣ ਤੇਲ ਥੋੜੀ ਨਾ ਬਚੂਗਾ ਤੈਨੂੰ।
ਸਹੀ ਗੱਲ ਹੈ।
ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਂ ਤਾਂ ਹੱਦ ਤੋਂ ਜ਼ਿਆਦਾ ਦੁਖੀ ਹੋਈ ਪਈ ਆ।
ਫਿਰ ਤੈਨੂੰ ਇੱਕ ਸਲਾਹ ਦਵਾਂ?
ਦੱਸ।
ਕੈਮਰੇ ਲਵਾ ਲਾ।
ਹਾਂ ਲੈ, ਕੈਮਰੇ ਲਵਾ ਲਾ ਤੂੰ ਸੱਚ।
ਨਹੀਂ, ਉਹ ਗਾਣਾ ਵੀ ਆਇਆ ਹੈ, ਕਿਹੜਾ ਆਇਆ ਨੀ?
ਕਿਹੜਾ?
ਆਹ ਰਾਤਾਂ ਦੀਆਂ ਮੁਲਾਕਾਤਾਂ, ਪਤਾ ਨਹੀਂ ਰਿਸਕੀ ਵੇ ਸੋਹਣਿਆ, ਕੰਧ ਉੱਤੇ ਕੈਮਰੇ ਲਵਾ ਲਏ ਮੇਰੇ ਬਾਪੂ ਨੇ।
ਹਾਂ,
ਪਤਾ ਨਹੀਂ ਇਹੋ ਜਿਹਾ ਗਾਣਾ ਆਇਆ, ਤਾਂ ਹੀ ਕਹਿਣੀ ਆ
ਹੋਰ
ਫਿਰ ਉਹ
ਕੈਮਰੇ ਲਵਾ ਲਾ।
ਪਹਿਲਾਂ ਲੋਕ ਹੋਟਲਾਂ 'ਚ ਲਵਾਉਂਦੇ ਸੀਗੇ, ਹੁਣ ਤੇ ਘਰਾਂ ਦੇ ਬਾਹਰ ਲੱਗਣ ਲੱਗ ਗਏ ਨੇ।
ਫਿਰ ਉਹਦੇ ਚ ਮੈਨੂੰ ਪਤਾ ਲੱਗ ਜੂ ਵੀ ਕਿਹੜਾ ਬੰਦਾ ਕਰ ਰਿਹਾ।
ਲੈ ਬੰਦਾ ਬੰਦਾ ਛੱਡ, ਟੂਣਾ ਵੀ ਕੀ ਕੀ ਕੀਤਾ ਉਹ ਵੀ ਪਤਾ ਲੱਗ ਜੂ, ਕਿਵੇਂ ਕਿਵੇਂ ਕੀਤਾ ਉਹ ਵੀ ਪਤਾ ਲੱਗ ਜੂ।
ਹਾਂ, ਸਾਰਾ ਕੁਝ ਪਤਾ ਲੱਗ ਜਾਂਦਾ ਉਹ ਚ।
ਚੱਲ ਫਿਰ ਮੈਂ ਕਰਦੀ ਆ ਗੱਲ ਘਰੇ, ਜੇ ਲਵਾ ਲੈਣ ਕੈਮਰੇ ਤਾਂ ਚੰਗੀ ਗੱਲ। ਕਿੰਨੇ ਕੁ ਦੇ ਲੱਗ ਜਾਣਗੇ ਭਲਾ?
ਸਸਤੇ ਹੀ ਲੱਗ ਜਾਣਗੇ।
ਫੇਰ ਵੀ
ਪੁਰਾਣੇ ਲਵਾ ਲਾ ਤੂੰ ਇੱਕ ਵਾਰੀ।
ਇਹ ਨਵੀਂ ਲਵਾ- ਮੇਰੀ ਗੱਲ ਸੁਣ, ਤੁਹਾਡੇ ਕਿਹੜੀ ਚੀਜ਼ ਦਾ ਘਾਟਾ?
ਚਾਰ ਪੰਜ ਹਜ਼ਾਰ ਰੁਪਈਆ ਲੱਗ ਜੂ।
ਸਭ ਕੁਝ ਸੁੱਖਣਾ ਹੈਗਾ ਤੁਹਾਡੇ, ਕੈਮਰੇ ਵੀ ਨਹੀਂ ਲਵਾ ਸਕਦੀ?
ਗੱਲ ਤਾਂ ਤੁਹਾਡੀ ਠੀਕ ਆ ਹਨਾ, ਕੈਮਰੇ ਲਵਾਨੀ ਆ ਫਿਰ ਮੈਂ।
ਹੋਰ ਨੀ ਭੈਣੇ, ਨੀ ਭੈਣੇ, ਉਦੋਂ ਦਾ ਤੂੰ ਤਾਂ ਪਾਣੀ ਪੁੱਛਿਆ ਨੀ।
ਨੀ ਭੈਣੇ, ਮੈਨੂੰ ਲੱਗਦਾ।
ਨੀ ਭੈਣੇ, ਠੰਡਾ ਹੀ ਪਿਆ ਦੇ।
ਚੱਲ ਪਿਲਾ ਦਿੰਦੀ ਆ, ਤੂੰ ਵੀ ਪੀਣਾ?
ਹਾਂ ਹਾਂ, ਹੋਰ ਮੈਂ ਵੀ ਪੀਉਂਗੀ, ਮੈਂ ਹੀ ਬੈਠੀ ਰਹੂੰਗੀ ਹੋਰ। ਹੈ ਜਾਂ ਲਿਆ ਭੱਜ ਕੇ।
ਚੱਲ ਮੈਂ ਲਿਆਈ।
ਠੰਡਾ ਠੰਡਾ ਲਿਆਈ ਚੰਗਾ, ਬਰਫ਼ ਪਾ ਲਈ ਵਿੱਚ, ਤੁਹਾਡੇ ਤੇ ਫਰਿੱਜ ਹੈਗੀ।
ਨਿੰਬੂ ਪਾਣੀ ਨਾ ਬਣਾ ਲਿਆਵਾਂ ਮੈਂ?
ਨਾ ਨਾ, ਠੰਡੇ ਹੀ ਲਿਆ ਦੇ, ਰੱਖਦੇ ਨਹੀਂ ਤੁਸੀਂ।
ਠੰਡਾ ਲਿਆ ਦੇ, ਕਾਲਾ ਜਿਹਾ ਪੱਤਾ ਲਿਆਈ।
ਚੱਲ ਲਿਆਨੀ।
ਹੋਰ
ਚੱਲ ਕੋਈ ਨਾ ਲਿਆਈ।
ਕਿਸੇ ਦਾ ਮਾੜਾ ਕਰਕੇ ਆਪਦਾ ਭਲਾ ਕਿੱਥੋਂ ਕਰ ਲੂਗਾ, ਹਨਾ?
ਆਪਦਾ ਭਲਾ ਕਿੱਥੋਂ ਕਰ ਲੂ ਹੁਣ।
ਗੱਲ ਤਾਂ ਠੀਕ ਹੈ।
ਆ ਲੈ ਪਾਣੀ,
ਲੈ ਤੂੰ ਵੀ ਪੀ ਲੈਂਦੀ ਹੁਣ।
ਮੈਂ ਤਾਂ ਹੁਣੀ ਪੀ ਕੇ ਬੈਠੀ।
ਭੈਣੇ, ਕਿਤੇ ਟੂਣੇ ਵਾਲਾ ਤਾਂ ਨਹੀਂ ਲਿਆ ਕੇ ਦਿੱਤਾ?
ਕਿਹੋ ਜੀ ਗੱਲ ਕਰਦੀ ਆ, ਮੈਂ ਤੈਨੂੰ ਟੂਣੇ ਵਾਲਾ ਪਾਣੀ ਪਿਆਉਂਗੀ?
ਨਹੀਂ ਭੈਣੇ, ਮੈਂ ਤਾਂ ਵੈਸੇ ਹੀ ਪੁੱਛ ਲਿਆ।
ਤੇ ਮੈਨੂੰ ਇੱਕ ਗੱਲ ਦੱਸ ਭੈਣੇ।
ਚਾਹ ਪੀਉਂਗੀ ਆ?
ਨਾ ਨਾ, ਅੱਗ ਤਾਂ ਪਹਿਲੀ ਇੰਨੀ ਭਰੀ ਜਾਂਦੀ ਹੈ, ਚਾਹ ਪੀਣ ਦਾ ਮੌਕਾ ਹੈ? ਗਰਮੀ ਤਾਂ ਦੇਖ ਲੈ ਕਿੰਨੀ ਪੈਂਦੀ ਹੈ। ਚੱਲ ਤੂੰ ਮੈਨੂੰ ਇੱਕ ਗੱਲ ਦੱਸ, ਜਿਹੜਾ ਟੂਣਾ ਕਰਕੇ ਗਿਆ ਤੁਹਾਡੇ ਕੋਈ ਪਹਿਲਾਂ ਵੀ ਕਰਕੇ ਜਾਂਦਾ ਹੈ?
ਹਾਂ। ਨਹੀਂ, ਇਹ ਤਾਂ ਇੱਕ ਮਹੀਨਾ ਹੋ ਗਿਆ ਲਗਾਤਾਰ ਹੀ ਕਰਕੇ ਜਾਂਦਾ।
ਲੈ ਭੈਣੇ, ਮੈਂ ਤਾਂ ਪੀ ਲਿਆ।
ਅੱਛਾ, ਇਹ ਤਾਂ ਕਹਿੰਦੇ ਇੱਕ ਮਹੀਨਾ ਹੋ ਗਿਆ।
ਭੈਣੇ, ਘਰੇ ਤਾਂ ਨਹੀਂ ਕੋਈ ਆਉਂਦਾ ਜਾਂਦਾ ਬੰਦਾ ਬਗਾਨਾ?
ਨਹੀਂ, ਘਰਾਂ ਤਾਂ ਕੋਈ ਨਹੀਂ ਆਂਦਾ ਹੈਗਾ। ਇੱਕ ਮਹੀਨਾ ਹੋ ਗਿਆ, ਘਰ ਦਾ ਸੱਤਿਆਨਾਸ਼ ਹੋ ਗਿਆ ਮੇਰੇ ਤਾਂ। ਨਾ ਤਾਂ ਕੋਈ ਸਾਡੇ ਬੈਂਕ 'ਚ ਪੈਸਾ ਰਿਹਾ, ਨਾ ਕੋਈ ਰਿਹਾ ਘਰ ਦਾ ਬੰਦਾ ਨੌਕਰੀ ਤੇ। ਬੰਟੀ ਦਾ ਪਾਪਾ ਉਹ ਘਰੇ ਬਿਠਾਤਾ ਕੱਢਤਾ, ਬੰਟੀ ਨੂੰ ਸਕੂਲ ਚੋਂ ਕੱਢਦਾ, ਪ੍ਰਿੰਸੀਪਲ ਨੇ ਨਾਮ ਕੱਟਤਾ, ਸਾਰੇ ਕੰਮ ਪੁੱਠੇ ਪੈ ਗਏ ਭੈਣੇ ਸਾਡੇ ਤਾਂ।
ਪੁੱਠੇ ਤਾਂ ਭੈਣੇ ਪੈਣੇ ਆ, ਦੇਖਤਾ ਤੂੰ ਆਪ ਹੀ ਕਹਿਣੇ ਆ ਮੂੰਹ ਨਾਲ, ਕਹਿੰਦੀ ਇੰਨਾ ਟਾਈਮ ਹੋ ਗਿਆ ਟੂਣਾ ਕਰਦੇ ਨੂੰ, ਅਸਰ ਕਿਉਂ ਨਾ ਹੋਵੇ।
ਹੂੰ। ਭੈਣੇ, ਆਹ ਚੁੰਨੀ ਪਹਿਲਾਂ ਤਾਂ ਹੈ ਨਹੀਂ ਸੀ ਤੇਰੇ ਕੋਲ, ਨਵੀਂ ਹੀ ਲਈ ਲੱਗਦੀ ਆ।
ਹਾਂ, ਇਹ ਤਾਂ ਨਵੀਂ ਲਈ ਸੀ ਮੈਂ।
ਸੂਟ ਵੀ ਅੱਜ ਬੜਾ ਸੋਹਣਾ ਬਣਿਆ।
ਸੋਹਣੀ ਹੈ ਚੁੰਨੀ ਤਾਂ। ਚੱਲ ਤੈਨੂੰ ਆਈਂ ਕਹਿਣੀ ਐ, ਤੂੰ ਆਪਦੀ ਆਸ ਰੱਖਿਆ ਵਾਸਤੇ ਆ ਲਵਾ ਲਾ ਕੈਮਰੇ 'ਚ, ਤੈਨੂੰ ਆਪੇ ਪਤਾ ਲੱਗ ਜੂਗਾ ਕੌਣ ਆਉਂਦਾ ਕੌਣ ਜਾਂਦਾ।
ਹੋਰ ਨਾਲੇ ਪਤਾ ਲੱਗ ਜੂ ਨਾ ਬਗਾਨਾ ਬੰਦਾ ਕਿਹੜਾ ਘਰ ਵੜਦਾ ਹੈ।
ਹੋਰ ਸਾਰਾ ਕੁਝ ਪਤਾ ਲੱਗ ਜੂ, ਕੈਮਰੇ ਤਾਂ ਤੈਨੂੰ ਲਵਾਉਣੀ ਪੈਣਗੇ।
ਮੈਂ ਤਾਂ ਕਈ ਵਾਰੀ ਇੱਥੇ ਗੇਟ ਤੇ ਰਾਖੀ ਵੀ ਬਹਿ ਕੇ ਦੇਖ ਲਿਆ, ਜਿੱਦਣ ਮੈਂ ਰਾਖੀ ਬੈਠਦੀ ਹਾਂ ਕੋਈ ਕੰਜਰ ਨਹੀਂ ਆਉਂਦਾ ਇੱਥੇ। ਮੈਂ ਤਾਂ ਸਾਰਾ ਦਿਨ ਬੈਠੀ ਬੈਠੀ ਸੁੱਕ ਜਾਂਦੀ ਆ।
ਲੈ ਤੇਰੀ ਬੈਠੀ ਤਾਂ ਅਗਲੇ ਨੂੰ ਪਤਾ ਹੋਊਗਾ ਵੀ ਉਹ ਬੈਠੀ ਹੈ, ਕਿਉਂ ਆਊਗਾ? ਨਾਲੇ ਰਾਤ ਬਰਾਤੇ ਕਰਕੇ ਜਾਊਗਾ, ਦਿਨੇ ਕੌਣ ਆਊਗਾ ਤੇਰੇ ਟੂਣਾ ਕਰਨ? ਰਾਤ ਨੂੰ ਹੀ ਕੀਤਾ ਹੋਊਗਾ ਟੂਣਾ ਤਾਂ।
ਨਹੀਂ ਪਤਾ ਹੀ ਨਹੀਂ ਲੱਗਦਾ ਕਿਹੜੇ ਟਾਈਮ ਕਰ ਜਾਂਦਾ।
ਤੂੰ
ਭੈਣੇ, ਤੂੰ ਕਿੱਥੇ ਹੁੰਨੀ ਆ?
ਮੈਂ ਤਾਂ ਅੰਦਰ ਹੀ ਹੁੰਨੀ ਆ ਗੇਟ ਦੇ।
ਨਾ ਤੂੰ ਦੇਖਦੀ ਕਿਹੜੇ ਟਾਈਮ ਹੈ ਟੂਣਾ?
ਕਈ ਵਾਰੀ ਤਾਂ ਸਵੇਰੀ ਪੰਜ ਵਜੇ ਕਰਿਆ ਹੁੰਦਾ, ਕਈ ਵਾਰੀ ਦੁਪਹਿਰ ਨੂੰ ਵੀ ਹੁੰਦਾ।
ਭੈਣੇ, ਤੂੰ ਪੰਜ ਵਜੇ ਉੱਠ ਜਾਨੀ ਆ?
ਹੋਰ ਡੰਗਰ ਵੱਛੇ ਦਾ ਕਰਨਾ ਪੈਂਦਾ, ਕਈ ਵਾਰੀ ਉੱਠ ਹੀ ਜਾਂਦੀ ਆ ਮੈਂ।
ਅੱਛਾ।
ਸਾਡੇ ਤਾਂ ਹੁਣ ਡੰਗਰ ਵੀ ਵਿਕ ਗਏ ਆ, ਕੱਲ ਵੇਚੀਆਂ ਨੇ ਸਾਰੀਆਂ ਮੈਸਾਂ, ਪੈਸਾ ਹੀ ਨਹੀਂ ਰਿਹਾ ਕੋਈ ਘਰੇ।
ਭੈਣੇ ਮੈਨੂੰ ਤੇ ਚਲੋ ਕੀ ਕਹਿਣਾ ਆਪਾਂ ਤਾਂ।
ਫਿਰ ਟੂਣੇ ਦਾ ਅਸਰ ਹੀ ਹੈ ਇਹ
ਮੈਂ ਤਾਂ
ਹਾਂ,
ਤਾਂ ਹੀ।
ਬਾਹਲੀ ਔਖੀ ਆ।
ਬੰਦੇ ਦਾ ਟੂਣੇ ਕਰਕੇ ਮੱਤ ਵੀ ਵੱਜ ਜਾਂਦੀ ਹੈ, ਗਲਤ ਕੰਮਾਂ 'ਚ ਪੈ ਜਾਂਦਾ।
ਹਾਂ, ਸੱਚੀ ਗੱਲ ਹੈ। ਹੋਰ ਪਤਾ ਹੀ ਨਹੀਂ ਲੱਗਦਾ ਟੂਣੇ ਦਾ ਅਸਰ ਅਸਰ ਕਿੱਥੇ ਹੋ ਜੇ, ਕਿੱਥੇ ਕੋਈ ਜਨਾਨੀ ਗਲਤ ਨਿਕਲ ਜੇ, ਕਿੱਥੇ ਬੰਦਾ ਗਲਤ ਨਿਕਲ ਜੇ, ਕਿਹੜਾ ਪਤਾ ਲੱਗਦਾ ਹੈ?
ਹਾਂ, ਹੋਰ
ਭੈਣ, ਤੇ ਕਹਿਣ ਦਾ ਕੀ ਮਤਲਬ ਆ ਤੇਰਾ?
ਨਹੀਂ,
ਨਹੀਂ ਨਹੀਂ, ਅਸੀਂ ਤਾਂ ਉਹ ਕਹਿੰਦੇ ਸੀਗੇ ਕਿ ਬੰਦੇ ਦੀ ਮੱਤ ਵੱਜ ਜਾਂਦੀ ਹੈ ਕਈ ਵਾਰ, ਕੰਮ ਕਾਰ ਸਭ ਕਰਨ ਨੂੰ ਜੀ ਨਹੀਂ ਕਰਦਾ, ਘਰੋਂ ਭੱਜਣ ਭੱਜਣ ਨੂੰ ਜੀ ਕਰਦਾ।
ਨਾਲੇ ਮੇਰੀ ਗੱਲ ਸੁਣੋ, ਆ ਟੂਣੇ ਦਾ ਤਾਂ ਇੰਨਾ ਅਸਰ ਹੁੰਦਾ ਹੈ। ਹਾਂ ਵੀ ਘਰੇ ਤਾਂ ਬੜਾ ਹੀ ਨਾ, ਘਰੇ ਤਾਂ ਬਸ ਤੇਰੀ ਤੇ ਪੈਰ ਹੀ ਨਾ ਰੱਖਿਆ ਰੱਖਾਂ
ਹਾਂ,
ਮੈਂ ਤਾਂ
ਇੰਨਾ।
ਜਨਾਨੀ ਤਾਂ ਭੱਜ ਭੱਜ ਬਾਹਰ ਨੂੰ ਜਾਂਦੀ ਹੈ।
ਮੈਂ ਤਾਂ ਹੀ ਤਾਂ ਸਾਰਾ ਦਿਨ ਇੱਥੇ ਮੰਜਾ ਡਾ ਕੇ ਬੈਠੀ ਰਹਿੰਦੀ ਆ।
ਫੇਰ
ਮੈਂ ਸੋਚਦੀ ਆ ਮੈਂ ਸੋਚਦੀ ਆ ਜੀ ਕਿਸੇ ਬਾਬੇ ਬੂਬੇ ਤੋਂ ਪੁੱਛ ਲਾਂ।
ਹਾਂ, ਫਿਰ ਭੈਣੇ ਬਾਬੇ ਤੋਂ ਪਹਿਲਾਂ ਪਹਿਲਾਂ ਆਪਦੇ ਸੀਸੀਟੀਵੀ ਕੈਮਰੇ ਲਵਾ ਲਾ, ਲੱਛਣਾਂ ਦਾ ਪਤਾ ਲੱਗ ਜੇ ਬਾਬੇ ਨੇ ਕੀ ਕਰਨਾ, ਐਵੇਂ ਘਰ ਵੱਢ ਵੱਢ ਖਾ ਜਾਣਗੇ।
ਹੋਰ ਪਤਾ ਕੇਰਾ ਤੂੰ, ਹਾਂ ਕੇਰਾ ਬੰਦੇ ਦਾ ਤਾਂ ਪਤਾ ਕਰ ਲਾ ਵੀ ਆਖਰ ਨੂੰ ਟੂਣਾ ਕੌਣ ਕਰਕੇ ਜਾਂਦਾ ਹੈ, ਫੇਰ ਹੀ ਕਿਸੇ ਬਾਬੇ ਕੋਲੇ ਜਾਏਂਗੀ। ਨਾਲੇ ਬਾਬੇ ਕਿਹੜਾ ਤੈਨੂੰ ਸੱਚ ਦੱਸ ਦੇਣਗੇ, ਕੈਮਰੇ ਹੀ ਸੱਚ ਦੱਸੂ ਤੈਨੂੰ।
ਚੱਲ
ਚੱਲੀਏ ਭੈਣੇ ਆਪਾਂ?
ਹਾਂ ਚੱਲ ਚੱਲੀਏ।
ਹੋਰ
ਚੱਲ ਕੋਈ ਨਾ, ਐਵੇਂ ਫਿਕਰ ਨਾ ਕਰ, ਤੂੰ ਪਹਿਲਾਂ ਕੈਮਰੇ ਲਵਾ।
ਚੱਲ ਮੈਂ ਕੈਮਰੇ ਲਵਾਨੀ ਆ ਫਿਰ।
ਹਾਂ, ਇੰਨਾ ਸਾਰਾ ਕੁਝ ਹੈਗਾ। ਅਸੀਂ ਤਾਂ ਭੈਣੇ ਤੇਰੀ ਫਰਿੱਜ ਦਾ ਪਾਣੀ ਪੀਣ ਆ ਗਏ, ਗਰਮੀ ਬਹੁਤ ਸੀ।
ਹੋਰ ਇਸ ਤਾਂ ਲੰਘੀ ਜਾਂਦੇ ਸੀ, ਕੱਪੜੇ ਦੀ ਸੇਲ ਚੋਂ ਆਈਆਂ ਸੀ।
ਚੱਲ ਕੋਈ ਨਾ, ਆ ਜਾ ਕਰੋ, ਲੰਘਦੇ ਵੜਦੇ ਆ ਜਾ ਕਰੋ।
ਹਾਂ, ਸਾਨੂੰ ਸੂਟ ਪਸੰਦ ਨਹੀਂ ਆਏ, ਮੈਂ ਅਸੀਂ ਤਾਂ ਬਾਜ਼ਾਰੋਂ ਹੀ ਲੈ ਕੇ ਆਵਾਂਗੇ।
ਹਾਂ, ਨਾਲੇ ਭੈਣੇ ਥੋੜੇ ਜਿਹੇ ਮਹਿੰਗੇ ਸੀ।
ਅੱਛਾ, ਆਹੋ, ਇੱਥੇ ਕਿਹੜਾ ਚੱਜ ਦੇ ਮਿਲਦੇ ਆ, ਇਹਨਾਂ ਦੇ ਤੋਂ ਹੀ ਚੱਜ ਦੇ ਹੁੰਦੇ ਜਿਨ੍ਹਾਂ ਦੇ ਤੁਸੀਂ ਗਈਆਂ।
ਹਾਂ ਉਹ ਮੈਂ ਤਾਂ ਆਖਿਆ ਬਾਰ-ਬਾਰ ਘਰ ਹੈ।
ਤੂੰ ਭੈਣੇ ਕਿੰਨਾ ਤੋਂ ਸੂਟ ਲੈਣੀ ਐ?
ਮੈਂ ਤਾਂ ਸ਼ੋਰੂਮ ਤੋਂ ਲਿਆਂਦੀ ਆ।
ਭੈਣੇ ਫਿਰ ਟੂਣੇ ਤੇ ਲੋਕਾਂ ਨੇ ਆਪੇ ਹੀ ਕਰਨੇ ਆ, ਹੁਣ ਸੂਟ ਵੀ ਤਾਂ ਤੂੰ ਐਡੇ ਮਹਿੰਗੇ ਪਾਨੀ ਆ।
ਅੱਛਾ, ਸੱਚੀ ਗੱਲ ਹੈ। ਹਾਂ, ਮੱਚਦੇ ਆ ਨਾ ਲੋਕ ਤੇਰੇ ਤੇ ਫਿਰ।
ਹਾਂ
ਹੁਣ ਤੂੰ ਜੇ ਸਾਡੇ ਵਰਗੇ ਐਵੇਂ ਪਾਵੇਂ ਠੀਕ ਸਾਦੇ ਜੇ ਹੈ ਤੇ ਚੱਲ ਵੀ ਜਾਵੇ।
ਹਾਂ ਹਾਂ ਵੇਖੀ, ਅਸੀਂ ਤੇ ਦੋ ਸੌ ਢਾਈ ਸੌ ਦਾ ਸੂਟ ਪੂਰਾ ਬਣਾ ਕੇ ਲੈ ਆਈਦਾ। ਆ ਜਾ ਭੈਣੇ,
ਚੱਲ ਚੰਗਾ, ਲਵਾ ਲਈ ਹੁਣ ਕੈਮਰੇ।
ਚੱਲ ਠੀਕ ਆ, ਕੋਈ ਨਾ ਲਵਾ ਲਾਂਗੀ।
ਆਹੋ
ਚੱਲ ਧਿਆਨ ਨਾਲ ਜਾਈਓ।
ਧਿਆਨ ਤੂੰ ਵੀ ਧਿਆਨ ਰੱਖੀ।
ਕੋਈ ਨਾ, ਸਾਡੇ ਮੂਹਰੇ ਕਿਹੜਾ ਟੂਣਾ ਕੀਤਾ ਹੋਇਆ, ਟੂਣਾ ਤੇਰੇ ਬਾਹਰ ਚ, ਅਸੀਂ ਤਾਂ ਧਿਆਨ ਨਾਲ ਹੀ ਜਾਵਾਂਗੇ।
ਹਾਂ।
ਆ ਜਾ।
ਦੇਖ ਲੈ ਕੰਜਰੀਆਂ ਕਿਹੋ ਜੀਆਂ, ਖਬਰਸਾਰ ਲੈਣ ਆਂਦੀਆਂ ਕਿ ਲੂਣ ਮਿਰਚ ਪਾਣ ਆਂਦੀਆਂ ਜ਼ਖਮਾਂ ਤੇ ਲੱਗਦੀਆਂ। ਕੈਮਰੇ ਲਵਾ ਲੈ, ਕੈਮਰੇ ਲਵਾ ਲੈ। ਉਹ ਵੈਸੇ ਗੱਲ ਤਾਂ ਸਹੀ ਕਰਕੇ ਗਈਆਂ ਨੇ, ਜੇ ਕੈਮਰੇ ਲਵਾ ਲਾਂ ਬੰਦਾ ਤਾਂ ਫੜਿਆ ਜਾਊ ਕੈਮਰੇ ਵੀ ਕਿਹੜਾ ਕਰਕੇ ਜਾਂਦਾ ਟੂਣੇ। ਗੱਲ ਤਾਂ ਠੀਕ ਕਰਕੇ ਗਈਆਂ, ਵਿੱਚ ਪਤਾ ਨਹੀਂ ਕੀ ਕਹੀ ਜਾਂਦੀਆਂ ਸੀ, ਪਤਾ ਲੱਗ ਜਾਂਦਾ ਬੰਦਾ ਗਲਤ ਆ, ਤੀਵੀਂ ਗਲਤ ਆ, ਸਭ ਜਾਣਦੀਆਂ ਕਿੱਥੇ ਬੋਲਦੀਆਂ ਤੁਸੀਂ। ਕੰਜਰੀਆਂ ਸਿਰੇ ਦੀਆਂ ਬਾਰਾਂ ਤਾਲੀਆਂ, ਕੋਲੇ ਕੱਛ ਦੀਆਂ ਫਿਰੀ ਜਾਂਦੀਆਂ ਸਾਰਾ ਦਿਨ, ਘਰ ਤਾਂ ਵੜਦੀਆਂ ਨਹੀਂ, ਨਾ ਇਹਨਾਂ ਦੀ ਲੁਤਰੋ ਟਿਕਦੀਆਂ, ਨਾ ਇਹਨਾਂ ਦੀਆਂ ਲੱਤਾਂ ਟਿਕਦੀਆਂ। ਬੇਲੀਆਂ ਢੱਠੀਆਂ, ਦੋ ਗਲਾਸ ਜੁੱਠੇ ਕਰ ਗਈਆਂ, ਹੁਣ ਮਾਂਜਣਾ ਪਊਗਾ, ਸਿਆਪਾ ਕਰਨਾ ਪਊ ਇਹਨਾਂ ਦਾ।
ਇੱਕ, ਦੋ, ਤਿੰਨ। ਜਿਹੜੀ ਵੀ ਬੱਜਾ ਇੱਥੇ ਟਲ ਜੇ ਇਹਨਾਂ ਤੇ। ਇੱਕ, ਦੋ।
ਇੱਥੇ ਹੀ ਰਹੀਂ ਜਿਹੜਾ ਭੂਤ ਪ੍ਰੇਤ ਲੱਗਿਆ ਹੋਇਆ ਸੀ ਮੈਨੂੰ।
ਬੇੜਾ ਬਹਿ ਗਿਆ ਬੰਤ ਦਾ, ਜਿਹੜਾ ਕੰਜਰ ਰੋਜ਼ ਟੂਣੇ ਕਰਕੇ ਜਾਂਦਾ। ਮੈਂ ਤਾਂ ਉਹਨੂੰ ਇੰਨਾ ਵਧੀਆ ਬੰਦਾ ਸਮਝਦੀ ਸੀ, ਇੰਨਾ ਭਲਾ ਮਾਨਸ ਸਮਝਦੀ ਸੀ, ਮੈਨੂੰ ਕੀ ਪਤਾ ਇਹਦੀਆਂ ਪਤਾਲ 'ਚ ਜੜਾਂ।
ਆ ਜਾ ਨੀ ਭੈਣੇ।
ਮੁੱਦਾ ਮਾਰ ਕੇ ਰੱਖਤਾ ਮੇਰਾ ਘਰ।
ਹੋਰ ਹੁਣ ਤਾਂ ਲੰਘਦੀ ਪਈ ਆ।
ਲੱਗ ਗਿਆ ਹੁਣ ਤੈਨੂੰ ਪਤਾ ਕੌਣ ਹੈ।
ਇਹ ਜਾਣਾ ਕਿਸੇ ਦਾ ਹੋਵਾ ਪੜੋਸੀ।
ਹਾਂ ਭੈਣੇ, ਕਿਵੇਂ ਆ?
ਆ ਜਾਓ, ਮੈਂ ਤਾਂ ਠੀਕ ਆ।
ਹੁਣ ਤਾਂ ਇੱਥੇ ਮੰਜਾ ਡਾ ਕੇ ਬੈਠਣ ਲੱਗ ਗਈ ਵੀ ਪਤਾ ਲੱਗ ਜੂਗਾ ਹਨਾ ਵੀ ਕੌਣ
ਹੋਰ
ਹੋਰ ਭੈਣੇ, ਤੁਸੀਂ ਤਾਂ ਮੈਨੂੰ ਚੰਗੀ ਸਲਾਹ ਦੇ ਗਈਆਂ।
ਹੁੰਦਾ ਹੈ। ਅੱਛਾ,
ਨਹੀਂ ਪਤਾ ਨਹੀਂ ਕੀ ਹੋਰ ਮੇਰੇ ਨਾਲ ਕਰਦਾ, ਉਹ ਤਾਂ ਸ਼ੁਕਰ ਕਰ ਇੱਥੇ ਹੀ ਬੰਦ ਹੋ ਗਿਆ।
ਨੀ ਕੀ ਕਰ ਗਿਆ?
ਕੀ ਕਰ ਗਿਆ?
ਕੌਣ ਕਰ ਗਿਆ?
ਜਿਹੜਾ ਪਤਾ ਲੱਗ ਗਿਆ ਕਿਹੜਾ ਟੂਣੇ ਕਰਕੇ ਜਾਂਦਾ।
ਅੱਛਾ
ਹੋਰ ਸੀਸੀਟੀਵੀ ਕੈਮਰੇ ਲਵਾ ਲਏ ਸੀ ਮੈਂ।
ਅੱਛਾ, ਹਾਂ, ਆਹ ਤਾਂ ਕੰਮ ਵਧੀਆ ਕੀਤਾ।
ਅੱਛਾ, ਤਾਂ ਵਧੀਆ ਕੀਤਾ। ਲੈ ਅਸੀਂ ਤੈਨੂੰ ਵਧੀਆ ਸਲਾਹ ਦੇ ਕੇ ਗਈਆਂ ਸੀ ਵੀ ਤੂੰ ਕੈਮਰੇ ਲਵਾ ਲਈ।
ਹਾਂ ਹਾਂ, ਵਧਾਈਆਂ ਹੁਣ।
ਲੈ ਹੋਰ
ਹਾਂ, ਲੱਗ ਗਿਆ ਪਤਾ।
ਨਹੀਂ, ਜਿਹੜਾ ਉਹ ਕੰਜਰ ਬੰਤ ਹੈ, ਉਹ ਕਰਕੇ ਜਾਂਦਾ ਟੂਣੇ ਮੇਰੇ।
ਰਹਿਣ ਦੇ ਨੀ, ਸਿਆਣੇ ਬਿਆਣੇ ਬੰਦੇ ਦੇ।
ਬੰਤ ਲੈ ਦੇਖੀ, ਓਹੋ ਸਾਰੇ ਪਿੰਡ 'ਚ ਉਹਦੀ ਇੱਜ਼ਤ ਬਣੀ ਹੋਈ ਐ, ਇੰਨਾ ਸਿਆਣਾ ਬੰਦਾ ਹੈ।
ਹਾਂ ਹਾਂ,
ਲੈ ਚਰਨੋ, ਤੈਨੂੰ ਕੀ ਪਤਾ, ਮੈਂ ਸੀਸੀਟੀਵੀ ਕੈਮਰੇ ਚੋਂ ਕਢਾ ਕੇ ਦੇਖਿਆ, ਮੈਨੂੰ ਤਾਂ ਆਪੇ ਯਕੀਨ ਨਹੀਂ ਹੁੰਦਾ।
ਨਾ ਨਾ ਦੇਖੀ ਵੇ
ਰਹਿਣ ਦੇ ਭੈਣੇ।
ਚਿੱਟੀ ਦਾੜੀ ਵਾਲਾ, ਲੈ ਉਹ ਟੂਣੇ ਕਰੂ ਨਾ, ਉਹਨੂੰ ਟੂਣੇ ਕਰਨ ਦੀ ਕੀ ਲੋੜ ਆ, ਚੰਗੀਆਂ ਉਹਦੇ ਨੂੰਹ ਪੁੱਤ ਕੰਮ
ਹਾਂ
ਨਹੀਂ ਕੋਈ ਬੰਦਾ ਕਹਿੰਦਾ ਮੈਂ ਤਾਂ ਯਕੀਨ ਨਾ ਕਰਦੀ, ਹੁਣ ਕੈਮਰਾ ਥੋੜੀ ਝੂਠ ਬੋਲਦਾ।
ਲੱਗੇ ਨੇ।
ਭੈਣੇ, ਸਾਨੂੰ ਤਾਂ ਤੇਰੇ ਤੇ ਯਕੀਨ ਨਹੀਂ ਆ ਸੱਚੀ।
ਚਾਹੇ ਮੈਂ ਤੁਹਾਨੂੰ ਕੈਮਰੇ ਚੈੱਕ ਕਰਾ ਦੂੰਗੀ, ਦੇਖ ਲਿਓ ਕੈਮਰੇ 'ਚ ਕੀ ਆਇਆ।
ਪੱਕਾ ਬੰਤੀ ਸੀ।
ਬੰਤੀ ਆ।
ਓਏ ਕਾਹਨੂੰ, ਮੈਨੂੰ ਲੱਗਦਾ ਤੈਨੂੰ ਭੁਲੇਖਾ ਪਿਆ ਕਿਤੇ, ਟੂਣੇ ਨੇ ਦਿਮਾਗ ਤਾਂ ਨੀ ਚੱਕਤਾ ਇਹਦਾ।
ਨਹੀਂ
ਮੈਨੂੰ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ,
ਨਹੀਂ ਤੈਨੂੰ ਨਹੀਂ ਪਤਾ, ਉਹ ਚੁੱਲ੍ਹੇ 'ਚ ਜਾਣਾ, ਚੱਕ ਕੇ ਇੱਥੇ ਚਾਦਰਾ ਜਾ ਫਿਰੀ ਜਾਂਦਾ, ਮੈਨੂੰ ਕੀ ਪਤਾ ਐਡਾ ਕੁ ਲਫਾਫਾ ਜਾ ਲੈ ਕੇ ਆਊਗਾ। ਮੈਂ ਕਿਹਾ ਪਤਾ ਨਹੀਂ ਕੋਈ ਸੌਦਾ ਪੱਤਾ ਲੈ ਕੇ ਜਾਂਦਾ ਹੋਊਗਾ, ਉਹ ਤਾਂ ਮੇਰੇ ਸਾਹਮਣੇ ਹੀ ਟੂਣਾ ਕਰ ਜਾਂਦਾ ਸੀ।
ਅੱਛਾ ਤੂੰ
ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਝੋਲਾ, ਮੈਨੂੰ ਤਾਂ ਉਹ ਲਫਾਫਾ ਜਾ ਲੈ ਕੇ ਜਾਂਦਾ ਦਿਖਦਾ। ਮੈਂ ਕਿਹਾ ਕੋਈ ਸੌਦਾ ਪੱਤਾ ਹੋਣਾ, ਮੈਨੂੰ ਕੀ ਪਤਾ ਜਦੋਂ ਮੈਂ ਅੰਦਰ ਵੜਦੀ ਇੱਥੇ ਹੀ ਟੂਣਾ ਕਰ ਜਾਂਦਾ ਉਹ।
ਨਾ ਨਾ ਭਾਈ, ਮੇਰੇ ਦਿਲ ਨੂੰ ਤਸੱਲੀ ਨਹੀਂ ਹੁੰਦੀ, ਮੇਰੇ ਦਿਲ ਨੂੰ ਤਸੱਲੀ ਨਹੀਂ ਹੁੰਦੀ ਵੀ ਬੰਤ ਹੋਊਗਾ।
ਵੇਖ ਲੈ ਕੋਈ ਹੋਰ ਨਾ ਹੋਵੇ। ਮੈਨੂੰ ਤੇ ਆਪ ਨਹੀਂ ਯਕੀਨ ਹੈਗਾ।
ਨਾ ਨਾ, ਸਿਆਣਾ ਬਹਿਣਾ ਬੰਦਾ, ਜੇ ਤਾਂ ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਘਾਟ ਹੋਵੇ ਤਾਂ ਟੂਣਾ ਕਰਦਾ ਸੋਹਣਾ ਵੀ ਲੱਗਦਾ।
ਨਾ ਨਾ, ਹਾਂ
ਚੰਗੇ ਉਹਦੇ ਧੀ ਪੁੱਤ ਨੌਕਰੀਆਂ ਤੇ ਲੱਗੇ ਹੋਏ ਨੇ, ਵਧੀਆ ਕੋਠੀ ਪਾ ਰੱਖੀ ਉਹਨੂੰ ਟੂਣੇ
ਹਾਂ, ਪੋਤੇ
ਨਹੀਂ ਮੈਂ ਤਾਂ ਇਹੀ
ਦੀ ਕੀ ਲੋੜ ਹੈ?
ਪੋਤਿਆਂ ਵਾਲਾ ਅਗਲਾ।
ਹਾਂ ਉਹੀ ਤਾਂ ਗੱਲ ਹੈ।
ਨਹੀਂ ਮੈਂ ਤਾਂ ਆਪ ਇਹੀ ਸੋਚਦੀ ਆ ਵੀ ਸਾਰਾ ਕੁਝ ਹੈਗਾ, ਉਹ ਕੰਜਰ ਇਹੋ ਜਿਹੇ ਕੰਮ ਕਿਉਂ ਕਰਕੇ ਜਾਂਦਾ, ਮੇਰਾ ਬਾਰ ਕਿਉਂ ਲੱਭਿਆ ਉਹਨੂੰ ਟੂਣੇ ਕਰਨ ਨੂੰ।
ਭੈਣੇ ਵੈਸੇ ਗੁੱਸਾ ਨਾ ਕਰੀ, ਕਿਤੇ ਤੇਰਾ ਚੱਕਰ ਤਾਂ ਨਹੀਂ ਹੈਗਾ?
ਨੀ ਕਿਹੋ ਜਿਹੀ ਗੱਲ ਕਰਦੀ ਆ ਤੂੰ?
ਨਹੀਂ ਮੈਂ ਭੈਣੇ, ਮੈਂ ਤੈਨੂੰ ਪਹਿਲਾਂ ਹੀ ਕਿਹਾ ਗੁੱਸਾ ਨਾ ਕਰੀ, ਮੈਂ ਤਾਂ ਵੈਸੇ ਪੁੱਛ ਲਿਆ।
ਹੁਣ ਤੇ ਇਹ ਵੀ ਗੱਲ ਕਹੀਏ ਗੁੱਸਾ ਨਾ ਕਰੀਏ, ਤੂੰ ਗੱਲ ਪੁੱਛਦੀ ਐ ਇੱਕ।
ਹਾਂ ਮੈਂ ਤਾਂ ਵੈਸੇ ਪੁੱਛਿਆ ਇੱਕ ਸਬੈਕੀ।
ਹਾਂ, ਕਈ ਵਾਰ ਚੱਲ ਐ ਗੱਲ ਕਹਿਣ 'ਚ ਵੀ ਕੋਈ ਸੱਚ ਦੱਸਣ 'ਚ ਵੀ ਕੋਈ ਹਰਜ ਨਹੀਂ, ਕਈ ਵਾਰ ਗੱਲਬਾਤ ਹੁੰਦੀ ਆ, ਹੁਣ ਹਰੇਕ ਦੀ ਹੋਈ ਹੈ, ਤੈਨੂੰ ਪਤਾ
ਹਾਂ
ਨੀ ਉਹ ਬੁੜਾ ਹੈਗਾ, ਬੁੜਾ ਠੇਰਾ, ਮੇਰੇ ਉਹਦੇ ਨਾਲ ਚੱਕਰ ਚੱਲਣਗੇ?
ਹੈ।
ਨਹੀਂ ਕਿਸੇ ਹੋਰ ਨਾਲ ਹੋਊਗਾ।
ਹੋਰ ਕਿਹਦੇ ਨਾਲ ਹੋਊਗਾ ਮੇਰੇ ਘਰ 'ਚ?
ਚਲ ਅਸੀਂ ਕਿਸੇ ਨੂੰ ਨਹੀਂ ਦੱਸਦੀਆਂ, ਦੱਸ ਦੇ ਤੂੰ।
ਮੈਂ ਤੁਹਾਨੂੰ ਨਾ ਕੈਮਰੇ 'ਚ ਦਿਖਾਉਂਗੀ ਕੱਢ ਕੇ। ਬੰਤ ਆ,
ਹੂੰ ਚੰਗਾ ਭੈਣੇ, ਮੰਨ ਤਾਂ ਲੈਨੇ ਆ।
ਚੱਲ ਮੰਨ ਲੈਣਾ ਭਾਈ, ਊਂ ਯਕੀਨ ਜਿਹਾ ਤਾਂ ਹੁੰਦਾ ਨਹੀਂ ਹੈਗਾ ਮਨੋਂ।
ਯਕੀਨ ਤਾਂ ਮੈਨੂੰ ਨਹੀਂ ਹੁੰਦਾ ਹਲੇ ਤੱਕ।
ਭੈਣੇ ਵੈਸੇ ਗੁੱਸਾ ਨਾ ਕਰੀ, ਅਹ ਪਾਣੀ ਤਾਂ ਪਿਆ ਦੇ, ਇੰਨੀ ਗਰਮੀ ਚ ਅਸੀਂ ਤੁਰ ਕੇ ਆਈਆਂ।
ਹਾਂ, ਕੱਲ ਦੀ ਲਾਈਟ ਨਹੀਂ ਆਈ ਹੈਗੀ, ਫਰਿੱਜ 'ਚ ਤਾਂ ਜਮਾ ਪਾਣੀ ਨਹੀਂ ਹੈਗਾ, ਇੱਕ ਗਲਾਸ ਵੀ ਨਹੀਂ ਰਿਹਾ।
ਨਹੀਂ ਘੜੇ 'ਚ ਤਾਂ ਹੋਊਗਾ, ਘੜੇ ਵਾਲੇ ਪਿਆ ਦੇ।
ਨੀ ਕੜੇ 'ਚ ਵੀ ਨਹੀਂ ਹੈਗਾ, ਲਾਈਟ ਹੀ ਨਹੀਂ ਆਈ ਹੈਗੀ, ਘੜਾ ਵੀ ਨਹੀਂ ਭਰਿਆ ਮੋਟਰ ਤੋਂ ਮੈਂ ਤਾਂ।
ਕਮਾਲ ਦੀ ਗੱਲ ਹੋ ਗਈ। ਨਹੀਂ ਪਾਣੀ ਨੂੰ ਤਾਂ ਦੁਸ਼ਮਣ ਨੂੰ ਵੀ ਨਹੀਂ ਜਵਾਬ ਦਿੰਦੇ ਹੁੰਦੇ ਪਾਣੀ ਨੂੰ
ਹੋਰ
ਨਹੀਂ ਮੈਂ ਤਾਂ ਆਪ ਸਵੇਰ ਦੀ ਪਿਆਸੀ ਬੈਠੀ ਆ, ਤੁਸੀਂ
ਤਾਂ। ਹੈ
ਤੂੰ ਭੈਣੇ ਸਾਨੂੰ ਦੱਸਦੀ ਆ,
ਮੇਰੇ ਵਾਸਤੇ ਲਿਆਉਂਦੀਆਂ, ਤੁਸੀਂ ਸਾਡੇ ਮੇਰੇ ਵਾਸਤੇ ਲਿਆਉਂਦੀਆਂ।
ਸਾਨੂੰ ਦੱਸ ਦਿੰਦੀ।
ਅਸੀਂ ਲੈ ਆਉਂਦੀਆਂ, ਲੈ ਨਿੰਬੂ ਪਾਣੀ ਬਣਾ ਲਿਆਉਂਦੀਆਂ, ਹੋਰ ਦੱਸ।
ਹਾਂ ਠੰਡੇ ਦੀ ਬੋਤਲ ਲੈ ਆਉਂਦੀਆਂ, ਨਹੀਂ ਤੇ ਤੇਰੇ ਟੂਣੇ ਵਾਲੇ ਠੰਡੇ ਦੀ ਬੋਤਲ ਚੱਕ ਲੈਂਦੀ ਤੂੰ।
ਨੀ ਕਾਹਨੂੰ, ਇਹ ਤਾਂ ਕਾਹਨੂੰ ਪੀਣੀ ਆ। ਚੱਲ ਜਿੱਦਣ ਹੁਣ ਆਈ ਆ ਫਿਰ ਫੜ ਲਿਆਈਓ ਆਂਦੇ ਆਂਦੇ ਠੰਡੇ ਦੀਆਂ ਬੋਤਲਾਂ
ਚੱਲ ਕੋਈ ਨਾ, ਤੈਨੂੰ ਅਸੀਂ ਨਿੰਬੂ ਪਾਣੀ ਬਣਾ ਕੇ ਲਿਆ ਦਾਂਗੇ, ਬੋਤਲਾਂ ਵੀ ਲਿਆ ਦਾਂਗੇ, ਕੋਈ ਨਾ।
ਹੋਰ ਬੋਤਲਾਂ ਦੱਸ ਦੇ ਕਿੰਨੀਆਂ ਚਾਹੀਦੀਆਂ।
ਲਿਆ ਦਿਓ ਜਿੰਨਾ ਤੁਹਾਡਾ ਦਿਲ ਕਰਦਾ। ਹੋਰ ਘਰ ਠੀਕ ਆ ਸਾਰੇ?
ਸਾਡੇ ਘਰ ਤਾਂ ਠੀਕ ਹੈ ਸਾਰੇ।
ਸਾਨੂੰ ਤਾਂ ਹਾਂ ਭਾਈ ਠੀਕ ਹੈ, ਸਾਨੂੰ ਤਾਂ ਤੇਰੀ ਫਿਕਰ ਹੋ ਰਹੀ।
ਤੇਰੇ ਠੀਕ ਆ ਭਾਈ?
ਅਸੀਂ ਆਖਿਆ ਚਲ ਪਤਾ ਤਾਂ ਲੈ ਕੇ ਆਈਏ ਵੀ ਕੈਮਰੇ ਲਵਾ ਲਏ, ਕੋਈ ਗੱਲ ਪਤਾ ਲੱਗੀ ਹੈ ਟੂਣਾ ਕਿਹਨੇ ਕੀਤਾ ਹੈ।
ਮੈਂ ਤਾਂ ਨਾ ਹੁਣ ਅੰਦਰ ਕੈਮਰੇ ਲਾ ਕੇ ਬੈਠੂੰਗੀ, ਜਦ ਮੈਨੂੰ ਦਿਖਿਆ ਵੀ ਉਹ ਟੂਣਾ ਕਰਨ ਲੱਗਿਆ ਮੈਂ ਤਾਂ ਉਹਨੂੰ ਫੜ ਕੇ ਕੁੱਟੂੰਗੀ।
ਨਹੀਂ ਭੈਣੇ ਤੂੰ ਭੈਣੇ ਇੱਕ ਤੈਨੂੰ ਗੱਲ ਦੱਸਾਂ, ਅਸੀਂ ਤਾਂ ਤਾਂ ਆਈਆਂ ਸੀ, ਉੱਥੇ ਨਾ ਦੁਕਾਨ ਦੇ ਉੱਤੇ ਗੱਲ ਹੁੰਦੀ ਪਈ ਸੀਗੀ।
ਹਾਂ,
ਹੋਰ
ਅੱਛਾ, ਕਿਹਦੀ
ਹਾਂ
ਸਾਰੇ ਪਿੰਡ 'ਚ ਗੱਲ ਉੱਡ ਗਈ ਆਹੀ।
ਕਿਹਦੀ?
ਕਹਿੰਦੇ ਕੋਈ ਬੁੜੀ ਭੱਜ ਗਈ।
ਹਾਂ
ਨੀ ਕਿਹੜੀ ਬੁੜੀ ਭੱਜ ਗਈ ਆਪਣੇ ਪਿੰਡ ਚੋਂ?
ਭੈਣੇ ਅਸੀਂ ਤਾਂ ਹੀ ਤਾਂ ਤੇਰੇ ਕੋਲ ਆਈਆਂ ਸੀਗੀਆਂ।
ਲੈ ਹੁਣ ਮੈਂ ਕਿਹੜਾ ਪਿੰਡ 'ਚ ਗੇੜੇ ਕੱਢਦੀ ਫਿਰਦੀ ਆ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਕੀ ਹੋ ਰਿਹਾ ਪਿੰਡ 'ਚ। ਮੇਰੇ ਤਾਂ ਬਾਹਰ 'ਚ ਟੂਣੇ ਹੁੰਦੇ, ਮੈਨੂੰ ਤਾਂ ਤਾਂ ਨਹੀਂ ਪਤਾ ਲੱਗਿਆ ਕਿਹੜਾ ਕਰਕੇ ਗਿਆ।
ਉਹ ਤਾਂ
ਉਹ ਤਾਂ ਕਿਤੇ ਕੈਮਰੇ ਲਵਾਏ ਤਾਂ ਪਤਾ ਲੱਗਿਆ।
ਨਹੀਂ ਨਹੀਂ ਭੈਣੇ ਤੂੰ ਗਲਤ ਸਮਝ ਗਈ, ਅਸੀਂ ਸੋਚਿਆ ਕਿਤੇ ਤੁਹਾਡੇ ਘਰੇ ਕੋਈ ਕਾਂਡ ਤਾਂ ਨਹੀਂ ਹੋ ਗਿਆ।
ਹੋਰ ਅਸੀਂ ਤਾਂ ਭੱਜੀਆਂ ਆਈਆਂ ਉਹਨੇ ਪੈਰੀ।
ਨਾ ਨਾ, ਸਾਡੇ ਘਰ ਤੋਂ ਤਾਂ ਕਿਹਨੇ ਭੱਜਣਾ, ਸਾਡੇ ਘਰ ਨਹੀਂ ਕੋਈ ਭੱਜਦਾ,
ਹੋਰ ਨਹੀਂ ਭੈਣੇ ਤੈਨੂੰ ਦੇਖ ਕੇ ਦਿਲ ਖੁਸ਼ ਹੋ ਗਿਆ ਬਸ।
ਸ਼ੁਕਰ ਆ। ਹੋਰ ਕੋਈ ਸੇਵਾ?
ਨਾ ਬਸ ਸੇਵਾ ਕਿਹੜੀ ਕੀਤੀ ਆ ਤੂੰ, ਸੇਵਾ ਸੇਵਾ ਕਰੀ ਨੇ, ਪਾਣੀ ਦੀ ਤੂੰ ਘੁੱਟ ਨਹੀਂ ਪਿਆਈ ਹੈਗੀ,
ਨਾ ਭੈਣੇ ਪਾਣੀ ਤਾਂ ਤੂੰ ਪਿਆਇਆ ਨਹੀਂ, ਸੇਵਾ ਸੇਵਾ ਕਰੀ। ਹਾਂ
ਭੈਣੇ ਹੁਣ ਜਦ ਹੈ ਹੀ ਨਹੀਂ ਪਾਣੀ, ਮੈਂ ਦੱਸ ਕਿੱਥੋਂ ਪਿਲਾਦਾਂ ਤੈਨੂੰ?
ਤੇ ਸੇਵਾ ਫਿਰ ਸਾਡੀ ਕੀ ਕਰੇਂਗੀ?
ਜਾਂ ਫਿਰ ਨਾ ਹੀ ਨਾ ਲੈ। ਚੱਲ ਚੱਲੀਏ ਫਿਰ ਆਪਾਂ।
ਹਾਂ ਵੈਸੇ ਭੈਣੇ, ਪੱਕਾ ਤੇਰੀ ਗੱਲ ਤਾਂ ਨਹੀਂ ਹੈਗੀ ਕਿਤੇ?
ਨਹੀਂ ਹੈਗੀ।
ਜੇ ਹੈਗੀ ਹੈ ਦੱਸ ਦੇ, ਅਸੀਂ ਸਮਾਨ ਫੜ ਲਿਆ ਕਰਾਂਗੇ ਤੇਰਾ।
ਚੱਲ ਠੀਕ ਆ, ਭਾਗ ਜਾਓ ਫਿਰ ਹੁਣ ਤੁਸੀਂ।
ਲੈ ਦੱਸ, ਨਹੀਂ ਅਸੀਂ ਤਾਂ ਤੇਰਾ ਪਤਾ ਲੈਣਾ ਹੀ ਆ, ਸਾਨੂੰ ਕਹਿੰਦੀ ਵਗ ਜੋ। ਲੈ ਹੈ।
ਮੈਂ ਕਿਹੜਾ ਕਿਹਾ ਸੀ ਵੀ ਮੇਰਾ ਪਤਾ ਲੈ ਜਾਓ? ਪਤੇ ਨੂੰ ਗੋਲੀ ਚੱਲੀ ਆ।
ਚੱਲ ਨਹੀਂ ਚੱਲ, ਆਹੋ ਮੱਠੀ ਨਹੀਂ ਸੀ ਤੇਰੇ ਆਉਂਦੀਆਂ।
ਨਹੀਂ, ਇੱਕ ਤਾਂ ਤੇਰਾ ਹਾਲ ਚਾਲ ਪੁੱਛਣ ਆਈ ਏ, ਉੱਤੋਂ ਲੱਛਣ ਕਰਦੀ ਆ। ਹੈ
ਹਾਂ ਵੀ ਲੱਛਣ ਕਰਦੀ ਐ।
ਨਹੀਂ ਨਾ ਆਓ।
ਹਾਂ,
ਮੈਂ ਕਿਹੜਾ ਤੁਹਾਨੂੰ ਬੁਲਾਉਣ ਜਾਂਦੀ ਆ? ਲੰਡਰਾਂ
ਆਹੀ ਆਹੀ ਤੇਰੇ ਲੱਛਣ ਨੇ, ਇੰਨਾ ਕਰਕੇ ਹੀ ਤੂੰ ਘਰੋਂ ਨਿਕਲੇਂਗੀ।
ਲੰਡਰ ਤੂੰ ਆਏਗੀ ਨਾ, ਤੂੰ
ਤੁਸੀਂ ਲੰਡਰਾਂ ਤੁਰੀਆਂ ਫਿਰਦੀਆਂ
ਹਾਂ
ਪਾ ਕੇ ਸੁਰਮ ਸਲਾਈਆਂ ਅੱਖਾਂ 'ਚ ਲਾ ਕੇ ਸੁਰਖੀ ਕਿਵੇਂ ਬੈਠੀ ਐ, ਯਾਰ ਨੂੰ ਦੇਖਦੀ ਐ।
ਦਿਨ ਦਿਹਾੜੇ।
ਹਾਂ, ਮਨ ਮਨ ਪੱਕਾ ਸੁਰਮਾ ਪਾਇਆ
ਨਹੀਂ ਜ਼ਬਾਨ ਸੰਭਾਲ ਕੇ ਗੱਲ ਕਰ,
ਹਾਂ
ਤੂੰ।
ਜੇ ਮੇਰੇ ਘਰ ਆ ਕੇ ਬਦਤਮੀਜ਼ੀ ਕੀਤੀ ਆ।
ਹਾਂ, ਤੇਰੇ ਤੇਰੇ ਤੂੰ ਕਹਿੰਦੀ
ਹਾਂ,
ਵਗ ਜਾ ਇੱਥੋਂ।
ਫਿਕਰ ਹੈ ਤੇਰੇ ਤਾਂ ਆਹ ਦੇਖ ਮੰਜੇ ਮੁੱਦੇ ਵੱਜਣਗੇ, ਇਹ ਐਵੇਂ ਐਵੇਂ ਕਰਕੇ ਐਵੇਂ ਕਰਕੇ ਤੇਰੇ ਮੰਦੇ ਮੰਜੇ ਮੁੱਦੇ ਵੱਜਣਗੇ ਐਵੇਂ।
ਤੇ ਨਾਲੇ ਨਾਲੇ ਬੰਤ ਤੇ ਬੰਤ ਤੇ ਇਲਜ਼ਾਮ ਨਹੀਂ ਇਲਜ਼ਾਮ ਜਿਹੜਾ ਤੂੰ ਜਿਹੜਾ ਤੂੰ ਬੰਤ ਤੇ ਇਲਜ਼ਾਮ ਲਾਉਣੀ
ਹਾਂ,
ਨਹੀਂ ਤੁਹਾਡੇ ਵੱਜਣਗੇ ਮੰਜੇ ਤਾਂ ਮੁੱਦੇ।
ਤੇਰੇ ਵੱਜਣਗੇ ਕਲੈਣੀਏ।
ਬੰਤ ਤੇ ਇਲਜ਼ਾਮ ਲਾਉਣੀ ਐ, ਅਸੀਂ ਕੈਮਰੇ ਤਾਂ ਲਵਾਏ ਨੇ, ਤੂੰ ਤੇ ਤੇਰੇ ਖਸਮ ਨੂੰ ਉਡੀਕਦੀ ਐ, ਤੇਰੇ ਖਸਮ ਆਉਂਦਾ ਉਹੀ ਤੈਨੂੰ
ਹਾਂ, ਲੰਡਰ
ਨਹੀਂ ਤੈਨੂੰ ਬੰਤ
ਧਰ ਕੇ ਜਾਂਦਾ।
ਇੱਕ ਨਹੀਂ ਆਉਂਦਾ, ਇੱਕ ਦੇ ਚਾਰ ਚਾਰ ਆਉਂਦੇ ਨੇ।
ਨਹੀਂ ਆਂਦਾ
ਹੋ ਅੱਜ ਅੱਜ ਦਾ ਟੂਣਾ ਤੇ ਪੂਰਾ ਹੋ ਜਾਊਗਾ ਹੈ। ਆਹਾ, ਇਹਦੇ ਵਿੱਚ ਟਲੂ ਪਰੇ ਪਾਊਡਰ ਪੂਡਰ ਸਾਰਾ ਸਮਾਨ ਲਿਆ ਅੱਜ। ਪੰਜਾਹ ਰੁਪਏ ਚੱਕ ਨਿਬੜ ਜੂ ਕੰਮ ਅੱਜ, ਲਾਸਟ ਟੂਣਾ ਤੀ ਆਪਣਾ। ਚੱਲ ਭਾਈ, ਇਹ ਤਾਂ ਵੀ ਕੀ ਕਰਾਉਣਾ ਝੋਲੇ ਤੋਂ।
ਅੱਜ ਨਹੀਂ ਛੱਡਦੀ ਤੈਨੂੰ, ਦੇਖਦਾ ਜਾ ਤੂੰ। ਤੇਰਾ ਬਹਿ ਜੇ ਬੇੜਾ ਤੇਰਾ, ਮਰ ਜੇ ਤੂੰ। ਤੈਨੂੰ ਸ਼ਰਮ ਨਹੀਂ ਹੈਗੀ? ਆ ਕੀ ਆ?
ਓਏ ਮੇਰਾ ਨਹੀਂ ਹੈਗਾ, ਮੈਂ ਤਾਂ ਆਪਦੇ ਮੈਂ ਤਾਂ ਪੈਸੇ ਚੱਕਦਾ ਸੀ।
ਨਾ ਤੂੰ ਮੈਨੂੰ ਕੀ ਸਮਝਦਾ? ਮੈਂ ਸਾਰਾ ਕੁਝ ਕੈਮਰੇ 'ਚ ਦੇਖ ਲਿਆ। ਆ ਕੀ ਆ ਆਹ?
ਕਮਰੇ ਲਵਾਏ ਹੋਏ ਨੇ ਤਾਂ
ਹੋਰ ਕੀ? ਮੈਨੂੰ ਇੱਕ ਮਹੀਨਾ ਹੋ ਗਿਆ ਦੇਖਦੀ ਨੂੰ, ਤੂੰ ਰੋਜ਼ ਉੱਥੇ ਟੂਣਾ ਕਰਕੇ ਜਾਣਾ।
ਗਾਣਾ ਪਾ ਗਾ ਕਾ ਪਾਉਣੀਆਂ, ਮੈਥੋਂ ਹੋ ਗਈ ਗਲਤੀ, ਦੇਖ ਟੂਣਾ ਹੋ ਗਿਆ। ਮੈਂ ਤੇ ਤੂੰ ਹੱਥ ਬੰਦਾ ਬੰਦਿਆਂ ਚ ਨਾ ਗੱਲ ਜਾਵੇ।
ਕਿਉਂ ਨਾ ਜਾਵੇ?
ਉਹ ਫੇਰ ਕੀ ਹੋ?
ਮੈਂ ਤਾਂ ਤੇਰੀ ਵੀਡੀਓ ਵਾਇਰਲ ਕਰੂੰ ਇਹ।
ਓਏ ਅੱਜ ਲਾਸਟ ਟੂਣਾ ਤੀ ਮੇਰਾ, ਪਰਾਂ ਕੰਮ ਨਿਬੜਿਆ।
ਨਾ ਤੂੰ ਟੂਣੇ ਕਰਦਾ ਕਾਤੋਂ ਐ? ਤੈਨੂੰ ਆਹੀ ਘਰ ਮਿਲਿਆ ਟੂਣੇ ਕਰਨ ਨੂੰ?
ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਤੀ ਹੋ ਗਿਆ ਹੁਣ ਤਾਂ।
ਐ ਕਿਵੇਂ ਹੋ ਗਿਆ?
ਇਹਨੂੰ ਚੱਕ ਕੇ ਉਧਰ ਛੱਡ ਦੀ ਤੂੰ, ਮੈਂ ਚੱਲਿਆ।
ਮੈਂ ਕਿਉਂ ਸਿੱਟਾਂ? ਚੱਕ ਇਹਨੂੰ, ਚੱਕ ਇਹਨੂੰ,
ਬੜਾ ਸਿਆਪਾ ਗਾ ਪਿਆ।
ਚੱਕ।
ਆਏ ਹਾਏ। ਓਏ ਲਾਸਟ ਟੂਣਾ ਮੇਰਾ, ਜਾਏ ਕਿਉਂ ਕਰਦੀ ਗਾ?
ਨਾ ਤੈਨੂੰ ਉਰੇ ਟੂਣੇ ਕਰਨ ਨੂੰ ਕਿਹਾ ਕਿਸ ਨੇ ਆ?
ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ।
ਕਿਹੜੇ ਕੰਜਰ ਨੇ ਕਿਹਾ ਵੀ ਟੂਣੇ ਕਰ? ਤੇਰੇ ਟੂਣਿਆਂ ਨੇ ਭੱਠਾ ਬਿਠਾ ਕੇ ਰੱਖਤਾ ਮੇਰਾ।
ਕੀ ਹੋ ਗਿਆ
ਮੇਰੇ ਘਰ ਵਾਲਾ ਕਢਾਤਾ, ਜਵਾਕ ਮੇਰੇ ਹਟ ਗਏ, ਪ੍ਰਿੰਸੀਪਲ ਨੇ ਨਾਮ ਕੱਟ ਕੇ ਘਰ ਭੇਜਤੇ, ਸਾਰੇ ਕੰਮ ਪੁੱਠੇ ਹੋ ਗਏ, ਡੰਗਰ ਮੇਰੇ ਵਿਕ ਗਏ।
ਫਿਰ? ਮੈਂ ਹੁਣ ਕੀ ਕਰਾਂ?
ਨਾ ਮੈਨੂੰ ਐਂ ਦੱਸ, ਤੂੰ ਟੂਣਾ ਕਰਦਾ ਕਾਤੋਂ ਐ?
ਮੈਨੂੰ ਤਾਂ ਕਿਸੇ ਸਿਆਣੇ ਨੇ ਕਿਹਾ ਸੀ ਵੀ ਉਹ ਇੱਕ ਮਹੀਨਾ ਟੂਣਾ ਕਰਨਾ ਤੇ ਕਿਸੇ ਦੇ ਬਾਹਰ ਚ।
ਫੇਰ
ਫਿਰ ਅੱਜ ਲਾਸਟ ਦਿਨ ਸੀ, ਫਿਰ ਕੀ ਹੋ ਗਿਆ?
ਫਿਰ ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਦਿਮਾਗ ਨਹੀਂ ਹੈਗਾ? ਸਿਆਣਾ ਤਾਂ ਕਹੇਗਾ ਖੂਹ ਚ ਛਾਲ ਮਾਰ ਮਰ ਜਾਏਗਾ।
ਮੈਂ ਕਹਾ ਮਾਰ ਮਾਰਨ ਮੇਰੇ ਦੁਸ਼ਮਣ।
ਐਕਸ਼ਨ।
ਚੱਕ ਕੇ ਇੱਥੋਂ ਤਿੱਤਰ ਹੋ ਜਾ, ਮੁੜ ਕੇ ਮੈਨੂੰ ਦਿਖ ਨਾ ਜਾਈ।
ਉਹ ਫੜਾਈ ਪੰਜਾਹ ਰੁਪਏ, ਉਹ ਪੰਜਾਹ ਰੁਪਏ ਫੜਾਈ ਮੇਰੇ।
ਮੈਂ ਕਿਉਂ ਚੱਕਾਂ? ਚੱਕ ਇਹਨਾਂ ਨੂੰ। ਖਬਰੇ ਕਿੱਥੋਂ ਪੜਾ ਕੇ ਲਿਆਇਆ। ਨਾ ਤੇਰੇ ਰਿਸ਼ਤੇਦਾਰ ਮਰ ਗਏ, ਉਹਨਾਂ ਦੇ ਬਾਰਾਂ ਚ ਘਰ ਜਾ ਕੇ ਟੂਣੇ।
ਮਿੰਟ ਮਿੰਟਾਂ ਦੀ ਗੱਲ ਹੈ ਮੇਰੀ ਗੱਲ, ਇੱਕ ਟੂਣਾ ਰਹਿੰਦਾ ਮੇਰਾ।
ਕੰਜਰ ਕਿਸੇ ਥਾਂ ਦਾ।
ਮੈਨੂੰ ਛਾਣੇ ਨੇ ਕਿਹਾ ਸੀ ਵੀ ਦੇਖ ਵੀ ਜਿਹਦਾ ਹੱਸਦਾ ਬੱਚਦਾ ਘਰ ਹੈ, ਪਤਲੀ ਜੋ ਬਹੂ ਆ ਉਹਦੇ ਬਾਹਰ ਚ ਕਰੀਏ ਟੂਣਾ। ਮੈਂ ਤਾਂ ਹੱਥ ਬਣਾ ਲੈ, ਹੱਥ ਬਣਾ ਲੈ, ਇੱਕ ਟੂਣਾ ਕਰ ਲੈਂਦੇ, ਅੱਜ ਲਾਸਟ ਰਹਿ ਗਿਆ।
ਤੂੰ ਜਾਨਣਾ ਕਿੱਥੇ ਸਣੇ ਤੇਰੇ ਸਿਆਣੇ। ਤੂੰ ਕਰਕੇ ਦਿਖਾ ਫਿਰ, ਕਰ ਟੂਣਾ ਹੁਣ ਕਰ।
ਮੈਂ ਪੈਰੀਂ ਹੱਥ ਲਾ ਦਿੰਦਾ।
ਤੂੰ ਕਰ ਟੂਣਾ ਕਰ।
ਆ ਕਰਤਾ ਰਿਹਾ ਸੀ ਫਿਰ ਹੁਣ।
ਕਰ ਦੁਬਾਰਾ ਕਰ, ਜੇ ਤੈਨੂੰ ਦਊ ਨਾ ਤਣੇ ਸੜੀ ਮੈਂ।
ਫਿਰ ਇੱਕ ਟੂਣੇ ਨਾਲ ਹੁਣ ਕੀ ਹੁੰਦਾ? ਮੇਰਾ ਘਰ ਬਸ ਜੂ। ਉਹਨੇ ਕਿਹਾ ਸੀ ਵੀ ਜੀ ਹੱਸਦਾ ਬਸ।
ਬੇ ਤੂੰ ਮੇਰੇ ਘਰ ਦਾ ਪੱਠਾ ਬਿਠਾਤਾ, ਇੱਕ ਟੂਣੇ ਨਾਲ ਕੀ ਹੁੰਦਾ? ਕਰੀ ਹੁਣ ਮਰ ਜਾ।
ਮੈਂ ਇੰਨੇ ਥਾਮੋਂ ਕੰਮ ਤੋਂ ਕਰਤਾ, ਜੇ ਇੱਕ ਟੂਣਾ ਹੋ ਜੂ ਮੇਰਾ ਕੰਮ ਬਣ ਜੂ ਕੋਈ। ਮ- ਤੇਰਾ ਕੀ ਕਹਿ ਤੂੰ ਦੱਸ।
ਪਹਿਲਾਂ ਤਾਂ ਤੈਨੂੰ ਥਾਵੇਂ ਤੋਂ ਕੰਮ ਤੋਂ ਹੀ ਕੱਢਿਆ, ਹੁਣ ਮੈਂ ਤੈਨੂੰ ਪਿੰਡ ਚੋਂ ਕਢਾਉਂ, ਤੇਰੀ ਵੀਡੀਓ ਵਾਇਰਲ ਕਰੂੰ। ਟੂਣੇ ਕਰਦੇ ਦੀ ਸਾਰਾ ਮੇਰਾ ਸੀਸੀਟੀਵੀ ਕੈਮਰੇ 'ਚ ਕੈਚ ਹੋ ਗਿਆ। ਆਹ ਦੇਖ ਲੱਗਿਆ ਤੇਰੇ ਸਿਰ ਤੇ।
ਉਹ ਫਿਰ ਅੱਜ ਲਾਸਟ ਟੂਣਾ ਐ ਕਿਉਂ ਕਰਦੀਆਂ, ਭੈਣ ਬਣ ਕੇ ਕਰ ਲੈ।
ਤੂੰ ਜਾਨਾ ਔਰ ਕਿ ਤੈਨੂੰ ਭੇਜਾਂ ਮੈਂ? ਕਰਾਂ ਪਿੰਡ ਇਕੱਠਾ? ਬਹਿ ਜਾ ਇੱਥੋਂ, ਮੈਨੂੰ ਮੁੜ ਕੇ ਨਾ ਦਿਖ ਜੀ।
ਇੱਕ ਲਾਸਟ ਟੂਣਾ ਤੀ ਅੱਜ ਮੈਂ ਤਾਂ।
ਤੂੰ ਜਾ- ਜਾਨਾ ਕ-
ਮਾਰੀ ਨਾ ਮਾਰੀ ਨਾ, ਜਾਨਾ ਮੈਂ ਜਾਨਾ।
ਚੱਲ ਘੱਟੋ ਘੱਟ ਆਪਦੀ ਉਮਰ ਦੀ ਤਾਂ ਲਿਹਾਜ਼ ਕਰ। ਆ ਵੀ ਚੱਕ ਦੇ ਗੁਠਲੀ ਜੀ।
ਮੇਰੀ ਨਹੀਂ ਹੈਗੀ ਇਹ।
ਤੇਰੇ ਪਿਛਲੇ ਟੂਣੇ ਦੀ ਪਈ ਆ। ਬਹਿ ਦਰ ਤੋਂ ਕਿੱਥੇ ਆ ਜਾਂਦਾ ਮੂੰਹ ਚੱਕ ਕੇ।
ਇਹ ਗੱਲ ਆਪਣੇ ਚ ਰਹੇ, ਬੰਦਿਆਂ ਚ ਗੱਲ ਨਾ ਜਾਵੇ। ਦੇਖ ਮੇਰਾ ਲਾਸਟ ਟੂਣਾ ਤੀ।
ਮੈਂ ਤੇਰੀ ਵੀਡੀਓ ਵਾਇਰਲ ਕਰੂੰ।
ਕਰੂੰਗਾ ਤਾਂ ਤੇਰੇ ਬਾਹਰ ਚ ਟੂਣਾ ਇਹ ਦੋ ਦਿਨ ਖੜ ਕੇ ਕਰ।
ਤੂੰ ਕਰਕੇ ਦਿਖਾਈ ਤੇ ਲੱਤਾਂ ਤੋੜਾਂਗੀ।
ਮੈਂ ਤਾਂ ਕਹਿਣਾ ਤੇਰਾ ਕੱਖ ਨਾ ਰਹੇ ਇਹ ਜੀ ਦਾ।
ਤੇਰਾ ਨਾ ਰਹੇ ਹਰਾਮੀ ਕਰ।
ਹਾਂ ਮ- ਜਾਨਾ ਮੈਂ ਜਾ- ਜਾਨਾ
ਤੂੰ ਲੱਤਾਂ ਤੋੜਾਏ ਬਿਨਾਂ ਜਾਂਦਾ ਨਹੀਂ ਮੇਰੇ ਤੋਂ ਹੈ। ਤੂੰ ਜਾਂਦਾ ਨੀ ਜਰਾ ਤੇ- ਤੇਰਾ ਨਾ ਰਹੇ ਕੱਖ।
ਨੀ ਨਾ ਮੈਂ। ਹਾਂ,
ਇੱਕ ਤਾਂ ਤੂੰ ਮੇਰੇ ਬਾਹਰ ਚ ਟੂਣੇ ਕਰਕੇ ਜਾਣਾ ਹੈ, ਉੱਪਰੋਂ ਤੂੰ ਮੈਨੂੰ ਗਾਲਾਂ ਕੱਢਦਾ। ਆਈ ਤਾਂ ਇੱਥੇ ਤੇ ਲੱਤ ਤੋੜੂ ਮੈਂ।
ਆਊਂਗਾ ਦੁਬਾਰੇ, ਟੂਣਾ ਤਾਂ ਤੇਰੇ ਬਾਹਰ ਚ ਕਰਕੇ ਜਾਊਂ।
ਆ ਲੈ ਫਿਰ ਇੱਧਰ ਤੈਨੂੰ ਮੈਂ ਦੱਸੂ, ਤੈਨੂੰ ਮੈਂ ਦੱਸੂ ਨਾ ਇਸੜੀ। ਆਈ ਤੂੰ ਹੁਣ ਮੇਰੇ ਬਾਹਰ ਚ ਟੂਣਾ ਕਰਨ, ਸਾਰੇ ਪਿੰਡ ਚ ਕੱਢੂ ਤੇਰਾ ਜਲੂਸ। ਵਗ ਜਾ।
ਤੇਰਾ ਝਾੜੂ ਵੇਚ ਕੇ ਜਾਊਂ ਦੁਕਾਨ ਤੇ ਵੀਹ ਰੁਪਈਆਂ ਦਾ।
ਕੋਈ ਨਾ, ਤੈਨੂੰ ਮੈਂ ਕਢਾਉਣੀ ਆ ਪਿੰਡ ਚੋਂ। ਲੰਗੜਾ ਜਾਂ ਲਿਆ ਹੀ ਨਹੀਂ ਜਾਂਦਾ ਹੈਗਾ, ਤਾਂ ਹੀ ਤਾਂ ਤੈਨੂੰ ਕੋਈ ਕੰਮ ਤੇ ਨਹੀਂ ਰੱਖਦਾ। ਕੰਜਰ ਟੂਣੇ ਕਰਦਾ ਫਿਰਦਾ। ਤੇਰੀ ਕੱਢੂ ਵੀਡੀਓ ਵਾਇਰਲ ਮੈਂ, ਪਾਉ ਫੇਸਬੁੱਕ ਤੇ ਨਾਲੇ YouTube ਤੇ, ਤੂੰ ਦੇਖਦਾ ਜਾ, ਤੇਰਾ ਕੱਢੂ ਜਲੂਸ।
<laughs> No, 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 no. <laughs>